ਜੀ, ਇਕੱਠ ਕਰਿਆ ਅੱਜ ਭੈਣੀ ਬਾਘੇ?
ਇਹ ਮਿਰਚ ਨੂੰ ਲੈ ਕੇ ਕਰਿਆ ਜੀ ਅਸੀਂ। ਜਿਹੜੇ ਵਪਾਰੀ ਆ, ਉਹ ਆਪਸ ਵਿੱਚ ਰਲ ਕੇ ਰੇਟ ਨਹੀਂ ਦੇ ਰਹੇ ਕਿਸਾਨਾਂ ਨੂੰ, ਤੇ ਜਿਹੜੇ 8-9 ਕਿੱਲੇ ਮਿਰਚ ਦੇ ਲਾਉਂਦੇ ਆ, ਜਿੱਧਰੋਂ ਮਾਲ ਜ਼ਿਆਦਾ ਚੱਕਦੇ ਆ, ਉਹਨਾਂ ਦਾ ਰੇਟ ਅੱਡ ਹੁੰਦਾ, ਸਾਡਾ ਰੇਟ ਅੱਡ ਹੁੰਦਾ। ਥੋੜੇ ਜਿਹੜੇ 1-2 ਕਿੱਲੇ ਮਿਰਚ ਦੇ ਲਾਉਂਦੇ ਆ ਤੇ ਇਹ ਰਲੇ ਹੋਏ ਆ, ਤਾਂ ਅਸੀਂ ਅੱਜ ਇਕੱਠ ਕਰਿਆ ਵੀ ਇਹ ਲੁੱਟ ਨੂੰ ਹਟਾਈਏ ਅਸੀਂ।
ਹਾਂਜੀ।
ਹਾਂਜੀ, ਮੈਂ ਭੈਣੀ ਬਾਘਾ ਤੋਂ ਸਤਨਾਮ ਸਿੰਘ, ਡਕੌਂਦਾ ਜਥੇਬੰਦੀ ਦਾ ਆਗੂ ਹਾਂ ਜੀ। ਸਾਡੇ ਪਿੰਡ ਦੇ ਵਿੱਚ ਸ਼ਿਮਲਾ ਮਿਰਚ ਦੀ ਕਾਸ਼ਤ ਹੁੰਦੀ ਹੈ, ਤਕਰੀਬਨ 550 ਕਿੱਲਾ, ਖਰਬੂਜਾ ਵੀ ਲੱਗਦਾ ਗਾ। ਵੱਡੇ ਪੱਧਰ ਦੇ ਉੱਤੇ ਪਿਛਲੇ ਸਾਲ ਸਾਨੂੰ ਘਾਟੇ ਪਏ ਨੇ। ਵਪਾਰੀ ਰਲ ਕੇ ਅੱਜ ਕੱਲ੍ਹ ਆ ਕੇ ਰੇਟ ਡਾਊਨ ਮਾਰਦੇ ਆ। ਕੁਝ ਮੰਡੀਆਂ 'ਚ ਰੇਟ ਡਾਊਨ ਹੁੰਦੇ ਆ, ਕੁਝ ਇਦੋਂ ਜ਼ਿਆਦਾ ਹੋਰ ਕਰ ਲੈਂਦੇ ਨੇ। ਅਸੀਂ ਉਸ ਦੇ ਸੰਬੰਧ ਦੇ ਵਿੱਚ ਅੱਜ ਇਕੱਠ ਰੱਖਿਆ ਸੀਗਾ। ਕਿਸਾਨਾਂ ਨੇ ਆਪਣੀ ਰਾਏ ਸਲਾਹ ਬਣਾਈ ਆ। ਅਸੀਂ ਇੱਕ ਵਪਾਰੀਆਂ ਨਾਲ ਮੀਟਿੰਗ ਕਰਾਂਗੇ, 5-10 ਬੰਦੇ ਅਸੀਂ ਇਕੱਠੇ ਹੋ ਕੇ। ਬਾਕੀ ਸਿਰੇ ਅਸੀਂ ਇੱਥੇ ਬੋਲੀ ਲੱਗਣ ਦਾ ਇੱਕ ਬਣਾਇਆ, ਸਾਡੇ ਸ਼ੈੱਡ ਹੈਗਾ, ਸਾਂਝਾ ਥਾਂ ਗਾ ਥਾਈ। ਇੱਥੇ ਕੱਲ੍ਹ ਤੋਂ 10 ਵਜੇ ਦੇ ਨਾਲ ਬੋਲੀ ਹੋਊਗੀ। ਕਿਸਾਨ ਆਪੋ ਆਪਣੀ ਸ਼ਿਮਲਾ ਮਿਰਚ ਲੈ ਕੇ ਆਊਗਾ ਇੱਥੇ, ਤੇ ਜਿਹੜੇ ਵਪਾਰੀ ਵੱਧ ਚੜ੍ਹ ਕੇ ਖਰੀਦੂਗਾ, ਅਸੀਂ ਉਹਨੂੰ ਸ਼ਿਮਲਾ ਮਿਰਚ ਪਾਇਆ ਕਰਾਂਗੇ। ਕੱਲ੍ਹ ਤੋਂ ਸਾਡੀ ਇਹ ਰਾਏ ਸਲਾਹ ਬਣੀ ਹੈ ਜੀ। ਹਮਲਾ ਆਇਆ ਜਾਂ ਕੋਈ ਬੀ ਮਾੜਾ ਆ ਗਿਆ ਸੀਗਾ ਪਹਿਲਾਂ ਕੋਈ, ਆਪਾਂ ਇਹ ਗੱਲ ਨੂੰ ਇੱਕ ਮਾਲਾ 'ਚ ਪਰੋਏ ਜਾਈਏ, ਇੱਕ ਕੋਈ ਸਿਸਟਮ ਬਣੇ। ਆਪੂ ਤਾਂ ਸਾਰਿਆਂ ਦਾ ਨੁਕਸਾਨ ਹੋਇਆ, 3-3, 4-4 ਲੱਖ ਰੁਪਏ ਕਿੱਲੇ ਦਾ ਨੁਕਸਾਨ ਹੋਇਆ ਹਰੇਕ ਦਾ। ਮਿਰਚ ਨੇ, ਬੀਜ ਨੇ ਮਾੜਾ ਸੀਗਾ, ਉਹਨੇ ਕਰਿਆ, ਸੁੰਡੀ ਨੇ ਕਰਿਆ। ਜਦੋਂ ਕੋਈ ਸਿਸਟਮ ਤੁਹਾਡਾ ਹੋਇਆ, ਉਦੋਂ ਕਿਤੇ ਗੱਲ ਰੱਖ ਸਕੋਗੇ ਸਾਰੇ ਬੰਦੇ ਇਕੱਠੇ। 8 ਰੁਪਏ ਪਾਉਣਾ 8 ਪਾ ਦੇ, ਉਹਨੇ 15 ਪਾਉਣਾ, ਮੇਰੇ ਉੱਤੋਂ ਦੀ ਹੋ ਕੇ 15 ਪਾ ਦੇ। ਇਹ ਨਹੀਂ ਹੈਗਾ ਕਿ ਉਹ ਮੈਨੂੰ ਫੋਨ ਲਾ ਕੇ ਧਮਕਾਊ ਵੀ ਤੂੰ ਭਾਈ ਸਾਹਮਣੇ ਵਿੱਚੋਂ ਡਿਲੀਟ ਮਾਰ ਦੇ ਜਿਹੜਾ ਤੇਰਾ ਰੇਟ ਪਾਇਆ ਹੋਇਆ। ਇਹ ਨਾ ਕੱਲ੍ਹ ਨੂੰ ਕਹੇ। ਇੱਕ ਤਾਂ ਆਪਾਂ ਇਹ ਮੇਨ ਗੱਲ ਆਪਣੀ ਮੇਜਰ ਸਮੱਸਿਆ ਹੀ ਇੱਥੇ ਹੈਗੀ। ਜਦੋਂ ਅਗਲਾ ਕੋਈ ਰੇਟ ਪਾਉਂਦਾ, ਉਹਨੂੰ ਫੋਨ ਮਾਰ ਕੇ ਕਹਿੰਦਾ, ਭਾਈ ਡਿਲੀਟ ਕਰ, ਤੂੰ ਉੱਤੋਂ ਦੀ ਹੋ ਕੇ ਰੇਟ ਕਿਉਂ ਪਾਇਆ? ਪਹਿਲਾਂ ਤਿੰਨ ਚਾਰ ਵਪਾਰੀਆਂ ਨੇ ਪਾਇਆ। ਫੰਟੀ ਆਇਆ ਸੀ ਬਾਬਰ ਕਾ, ਉਹ ਤੋਂ ਇਹਨਾਂ ਨੇ ਐਂ ਕਰਾਇਆਗਾ। ਰਾਮਪਾਲ ਆਇਆ ਜਿਹੜਾ ਹੁਣ ਖਿਆਲੇ ਤੋਂ ਆਉਂਦਾ, ਉਹ ਤੋਂ ਵੀ ਇਹਨਾਂ ਨੇ ਐਂ ਚੁੱਪ ਕਰਾਇਆਗਾ। ਇੱਕ ਜਲੰਧਰੋਂ ਆਇਆ ਸੀ ਬੰਦਾ, ਉਹ ਵੀ ਆਪਣੀ ਲੁੱਟ ਹੋਈ ਆ ਪਿਛਲੇ ਸਾਲ, ਕਰੋਨਾ ਦੇ ਸਾਲ ਵੀ ਲੁੱਟ ਹੋਈ ਆ, ਪਿਛਲੇ ਸਾਲ ਵੀ ਜ਼ਿਆਦਾ ਹੋਈ ਆ। ਪਿਛਲੇ ਸਾਲ ਕੋਈ ਰੇਟ ਨਹੀਂ ਮਿਲਿਆ, ਐਤਕੀ ਲੁੱਟ ਹੋਣੀ ਸਟਾਰਟ ਆ ਗਈ। ਹੁਣ ਤੋਂ ਜਦੋਂ ਰੇਟ ਇਹਨਾਂ ਨੇ ਡੇਗਤਾ ਤਾਂ ਰੇਟ ਚੜ੍ਹਦਾ ਕੋਈ ਹੈ ਨਹੀਂਗਾ। ਜਿਹੜੀ ਹਿਸਾਬ ਨਾਲ ਕੋਈ ਰੇਟ ਬਹੁਤ ਜ਼ਿਆਦਾ ਡਾਊਨ ਮਾਰੇ ਜਾਂਦੇ ਨੇ। ਆਪਣਾ ਇੱਕ ਕੰਮ ਕਰ ਲਈਏ, ਇੱਕ ਤਾਂ ਸੰਗਤ ਬਣੀ ਹੋਇਆ ਵੀ ਪੰਜ ਬੰਦੇ ਚੁਣ ਲਈਏ, ਕੋਈ ਪੰਜ ਬੰਦੇ ਦੀ ਕਮੇਟੀ ਬਣਾ।